ਟਾਈਮ ਟੂਮ ਚ ਹੁਣ ਕੋਈ ਨਹੀਂ, ਸਾਰੇ ਕਬੂਤਰ ਕੱਟੇ ਗਏ। ਹੁਣ ਮੇਰੇ ਕੋਲ ਅੱਠ ਕਬੂਤਰ ਸਹੀ ਨੇ।
ਇਹ ਆਓ ਫੜ ਲਿਆ, ਆਓ ਬਹਿ ਗਿਆ, ਇਹ ਆਓ ਡਿੱਗ ਪਈ। ਸਤਿ ਸ੍ਰੀ ਅਕਾਲ ਮਿੱਤਰੋ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਅੱਜ ਦੀ ਬਾਜੀ ਹੈ ਪਿੰਡ ਖਿਆਲੀ 'ਚ ਤੇ ਸਾਰੇ ਵੀਰ ਆ ਜਿਹੜੇ ਪਹੁੰਚ ਚੁੱਕੇ ਆ। ਹੌਲੀ ਹੌਲੀ ਜਿਹੜੇ ਸਾਰੇ ਆਪਦੇ ਕਬੂਤਰਾਂ ਲੈ ਕੇ ਜਾ ਰਹੇ ਆ। ਇਕੱਠ ਦੇਖ ਲਓ, ਕਬੂਤਰ ਉੱਡਦੇ ਵੀ ਤੁਹਾਨੂੰ ਦਿਖਾਵਾਂਗੇ। ਲਓ ਜੀ, ਆ ਬੈਠੇ ਆ ਕਾਪੀ ਵਾਲੇ ਵੀਰ ਜੀ। ਆ ਚੱਲੇ ਕਬੂਤਰ। ਇਹ ਲਓ ਜੀ, ਆ ਵੀ ਚੱਲੇ। ਚੱਲ ਬਾਈ, ਚੱਲ ਬਾਈ। ਲਓ ਜੀ, ਲਓ ਜੀ, ਆ ਫਿਰਦੇ ਆ ਸਾਰੇ ਅਸਮਾਨਾਂ 'ਚ ਕਬੂਤਰ। ਲਓ ਜੀ, ਆ ਚੱਲੇ ਕਬੂਤਰ। ਲਓ ਜੀ, ਸਾਰੇ ਉਡਾਈ ਜਾਂਦੇ ਆ ਕਬੂਤਰ ਨਾਲ ਦੀ ਨਾਲ। ਲਓ ਜੀ, ਅਸਮਾਨ ਭਰ ਗਿਆ ਕਬੂਤਰਾਂ ਨਾਲ। ਆ ਚੱਲਿਆ ਇੱਕ, ਆ ਵੀ ਚੱਲਿਆ ਜੀ। ਆਹ ਸੜਤਾ ਬਾਈ ਨੇ। ਲਓ ਜੀ, ਕਬੂਤਰ ਉੱਡ ਗਏ ਸਾਰਿਆਂ ਦੇ। ਆਹ ਚੱਕ ਇੱਕ ਹੋਰ ਚੱਲਿਆ। ਹੁਣ ਨਿਗਾਹ ਸਾਰਿਆਂ ਦੀ ਅਸਮਾਨ 'ਚ ਟਿਕ ਜਾਣੀ ਆ। ਕਿਉਂ ਜੀ, ਫਿਰਦੇ ਨਾ ਕਬੂਤਰ ਉਡਾਰੀਆਂ ਮਾਰਦੇ, ਆਹ ਫਿਰਦੇ ਆ। ਜੋ ਪਹਿਲਾਂ ਹੀ ਬਹਿ ਗਿਆ ਇੱਕ ਕਬੂਤਰ ਕਹਿੰਦੇ। ਉਹ ਜੀ ਇੱਕ ਸੌ ਤੇਰਾਂ ਕਬੂਤਰ ਉੱਡੇ ਆ, ਸੋਲਾਂ ਸੌ ਨੂੰ ਮੁੱਢ। ਬਾਕੀ ਦੇਖਦੇ ਆ ਅੱਗੇ ਜਾ ਕੇ ਕੀ ਬਣਦਾ, ਕਿੰਨੇ ਰਹਿੰਦੇ ਆ, ਕਿੰਨੇ ਕੱਟੇ ਜਾਂਦੇ ਆ ਤੇ ਕਿੰਨੇ ਟਾਈਮ ਵਾਲੇ ਆ। ਲਓ ਜੀ ਮਿੱਤਰੋ, ਅੱਠ ਵੱਜ ਕੇ ਜਿਹੜੇ ਛਪੰਜਾ ਮਿੰਟ ਹੋ ਚੁੱਕੇ ਆ। ਉੱਨੀ ਕਬੂਤਰਾਂ ਦਾ ਜਿਹੜਾ ਟਾਈਮ ਆ ਲੱਗ ਵੀ ਚੁੱਕਿਆ। ਕਈ ਪਿੰਡਾਂ 'ਚ ਕਬੂਤਰ ਦੇਖਦੇ ਫਿਰਦੇ ਆ ਤੇ ਕਈ ਹਲੇ ਮੇਰੇ ਵੀਰ ਮੰਡੀ 'ਚ ਬੈਠੇ ਆ। ਆਪਣੇ ਕਬੂਤਰਾਂ ਤੇ ਨਿਗਾਹ ਰੱਖੀ ਹੋਈ ਆ ਸਾਰਿਆਂ ਨੇ ਜੀ। ਜਿਹੜੇ ਕਬੂਤਰਾਂ ਤੇ ਟਾਈਮ ਲੱਗਿਆ ਸੀ, ਤਿੰਨ ਕਬੂਤਰ ਕੱਟੇ ਗਏ, ਇੱਕ ਸੌ ਦਸ ਰਹਿ ਗਏ। ਰੋਟੀ ਦਾ ਪ੍ਰਬੰਧ ਇੱਧਰ ਕੀਤਾ ਹੋਇਆ ਬਾਈਆਂ ਨੇ।
ਲਓ ਜੀ, ਉਹ ਖੜੇ ਆ ਕਾਪੀ ਵਾਲੇ ਬਾਈ। ਕਿੰਨੇ ਕਬੂਤਰਾਂ ਤੇ ਲੱਗ ਗਿਆ ਟਾਈਮ? ਤੇਰਾਂ ਕਬੂਤਰਾਂ ਤੇ ਲੱਗ ਗਿਆ ਟਾਈਮ ਅੱਧੇ ਘੰਟੇ ਦਾ। ਦੋ ਵੱਜ ਕੇ ਚਾਲੀ ਮਿੰਟ ਹੋ ਗਏ ਜੀ। ਅਠੱਤਰ ਕਬੂਤਰ ਪਾਸ ਹੋਇਆ, ਅਠੱਤਰ। ਸਾਰਿਆਂ ਦੀ ਨਿਗਾਹ ਜਿਹੜੀ ਉੱਪਰ ਹੀ ਆ। ਉਹ ਉਹਦੇ ਬਹਿੰਦੇ ਫਿਰਦੇ ਆ ਉਹਦੇ। ਇਹ ਇਹ
ਉਹ ਸਾਹਮਣੇ ਗੁਰੂ ਘਰ ਤੇ ਬਹਿੰਦੇ ਫਿਰਦੇ ਨੇ ਕਬੂਤਰ ਜੀ,
ਦੇਖਦੇ ਆ ਬਹਿੰਦਾ ਕਿ ਨਹੀਂ,
ਉੱਥੇ ਬਹਿੰਦੇ ਫਿਰਦੇ ਹੈਗੇ ਸਾਹਮਣੇ, ਜਿੱਧਰ ਨਾਲ ਹੀ ਟੋਬਾ ਉਹਦੇ। ਕਬੂਤਰ ਉਹਦੇ ਕੋਲ ਹੀ ਗੇੜੇ ਕੱਢੀ ਫਿਰਦੇ।
ਦੇਖਦੇ ਆ ਟੋਬੇ 'ਚ ਬਹਿੰਦੇ ਆ ਕਿ ਗੁਰਦੁਆਰੇ ਬਹਿੰਦੇ ਆ। ਇਹ ਵੀ ਮਿੱਤਰੋ ਟੋਬੇ ਤੇ ਆ ਗਏ ਆਪਾਂ। ਹੁਣ ਇੱਥੇ ਕਬੂਤਰ ਬੈਠਣਗੇ, ਦਿਖਾਉਂਦੇ ਆ ਸਾਨੂੰ ਅਸੀਂ। ਆਹ ਦੇਖੋ, ਆਹ ਫਿਰਦਾ ਨਾ ਬਹਿੰਦਾ, ਆਉਣ ਸਾਰ ਹੀ ਮਿਲ ਗਿਆ ਇੱਕ।
ਮਿੱਤਰੋ ਵੀ ਆਹ ਕਬੂਤਰ ਨਾ ਟੋਬਿਆਂ ਦੇ।
ਆਹ ਖੜੇ ਆ ਮੁੰਡੇ ਸਾਰੇ।
ਪਿੰਡ ਦਾ ਨਹੀਂ ਹੈਗਾ, ਪਿੰਡ ਦੇ ਤਾਂ ਅਸੀਂ ਆ। ਪਿੰਡ ਦਾ ਨਹੀਂ ਹੈਗਾ। ਅਸੀਂ ਕਹਿੰਦੇ ਪਿੰਡ ਦਾ ਹੀ ਆ। ਨਾ ਨਾ, ਇਹ ਤਾਂ ਮੈਂ ਮਗਰ ਪਿਆ ਉਹਦੇ।
ਕਿਉਂ ਬਾਈ ਹੈਗਾ ਕਿ ਉੱਡ ਗਿਆ ਤੁਹਾਡੇ ਵਾਲਾ?
ਉਹ ਬਾ ਟੱਕਰ ਲਾ ਗਿਆ ਬਾਬਾ ਯਾਰ।
ਟੱਕਰ ਲਾ ਗਿਆ। ਆ ਵੀ ਬੈਠਣਗੇ ਟੋਬੇ ਤੇ।
ਆਹ ਦੇਖ ਕਿਵੇਂ ਆਉਂਦਾ ਬਈ, ਇਹਦੀ ਬਣਾਈ। ਇਹ ਆ ਕਿਵੇਂ ਆ ਗਿਆ?
ਆਹ ਦੇਖ, ਆਹ ਦੇਖ, ਆਹ ਦੇਖ, ਇਹ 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 ਜਾਊ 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 ਜਾਊ। ਉਹ ਬਹਿ ਗਿਆ। ਆ ਖੜੇ ਨੇ ਬੰਦੇ ਸਾਰੇ ਪਰੇ, ਨਿਗਾਹ ਸਾਰਿਆਂ ਦੀ ਇੱਧਰ ਟਿਕਾਈ ਹੋਈ ਆ।
ਉਹ ਕੁੱਤਾ ਆ ਗਿਆ, ਕੁੱਤਾ।
ਹੋ ਬਹਿ ਗਿਆ ਜੀ। ਕੁੱਤਾ ਨਾ ਖਾ ਜਾ ਕਿਤੇ ਕਬੂਤਰ। ਹੇ ਲਓ ਜੀ, ਇਹ ਸਾਰੇ ਜਿਹੜੇ ਕਬੂਤਰ ਆ ਟੋਬੇ ਤੇ ਬੈਠਣ ਦੀ ਉਡੀਕ ਚ ਆ। ਦੇਖਦੇ ਆ ਕਦੋਂ ਬਹਿੰਦੇ ਆ। ਤਾਂ ਹੋ ਬੈਠਾ, ਉਹ ਬੈਠੇ ਆ ਟੈਂਕੀ ਤੇ ਕਿੰਨੇ ਕਬੂਤਰ, ਤੇ ਕੁਛ ਕੁ ਜਿਹੜੇ ਕਬੂਤਰ ਆ ਬੈਠਣ ਲੱਗੇ ਹੋਏ ਆ, ਦੇਖ ਲਓ। ਇਹ ਫਿਰਦੇ ਹਾਲੇ ਵੀ ਉਡਾਰੀਆਂ ਮਾਰਦੇ। ਆ ਬਹਿ ਗਿਆ ਤਾਰ ਤੇ। ਲਓ ਜੀ, ਫੜਦਾ ਕਿ ਨਹੀਂ ਕਬੂਤਰ ਦੇਖਦੇ ਆ, ਫੜ ਲੂਗਾ ਕਿ ਨਹੀਂ ਫੜੂਗਾ। ਇਹ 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 ਆਓ ਫੜ ਲਿਆ, ਆਓ ਬਹਿ ਗਿਆ।
ਉਹ ਫੇਰ ਉੱਡ ਗਿਆ। ਇਹ ਉਹ ਡਿੱਗ ਪਈ। ਇਹ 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 ਆ ਵੀ ਡਿੱਗ ਪਿਆ।
kabootar ਮੇਰੇ ਕੋਲ ਸਹੀ ਨੇ ਬਾਈ, ਨੌ ਸੁਣ ਲਓ, ਬਾਕੀ ਸਾਰਿਆਂ ਦੇ ਚਾਰ ਬੱਤੀ ਤੋਂ ਟਾਈਮ ਆ। ਜੈਲੀ ਭੱਦਲਵੰਡ ਸਹੀ ਆ, ਪੰਮਾ ਕੋਟ ਸਹੀ ਆ, ਬੂਟਾ ਹਮੀਦੀ ਸਹੀ ਆ, ਸੁਖਪਾਲਾ ਸੰਨਾ ਸਹੀ ਆ, ਜੋਤੀ ਗਿੱਲ ਸਹੀ ਆ, ਪਿੰਦੂ ਕੋਟ ਸਹੀ ਆ, ਹਰਮਨ ਕੋਟ ਸਹੀ ਆ, ਜੰਟਾ ਘਨੌਰੀ ਸਹੀ ਆ, ਕਾਲਾ ਭਦੇਸਾ ਸਹੀ ਆ, ਆ ਕੀ ਆ ਅਮਰੀ ਅਸਮੀਨ ਕਾਤਰੋਂ ਸਹੀ ਆ, ਚਾਹਤਵੀਰ ਗੰਗੋਰ। ਇਹ kabootar ਸਹੀ ਨੇ ਬਾਈ, ਬਾਕੀ ਸਾਰਿਆਂ ਦਾ ਟਾਈਮ ਆ ਚਾਰ ਬੱਤੀ ਤੋਂ। ਜਿਨ੍ਹਾਂ ਦਾ ਟਾਈਮ ਆ ਉਹ ਵੀ ਸੁਣ ਲਓ। ਗਾਗੀ ਗੰਗੋਰ, ਬਾਦਲ ਮਨਾਲ, ਦਲਜੀਤ ਖੇੜੀ, ਭਵਸਰਨ ਘਨੌਰੀ, ਗੁਰਨੂਰ ਕੋਟ, ਰਣਵੀਰ ਚਾਂਗਲੀ। ਇਹ ਕਬੂਤਰਾਂ ਦਾ ਟਾਈਮ ਆ ਬਾਈ ਚਾਰ ਬੱਤੀ ਤੋਂ।
ਹੋਰ ਵੀਰੇ ਕੀ ਹਾਲ ਆ? ਕਿਹੜੀ ਜਗ੍ਹਾ ਤੋਂ ਆਏ ਵੀਰੇ ਆਪਾਂ?
ਗੁਰਮਾ ਤੋਂ ਵੀਰੇ।
ਠੀਕ ਹੈ ਵੀਰੇ, ਕਿੰਨੇ kabootar ਉਡਾਏ ਨੇ ਅੱਜ ਫਿਰ?
ਆਪਾਂ ਤਿੰਨ ਛੱਡੇ ਜੀ ਵੀਰੇ, ਦੋ kabootar ਬਹਿ ਗਏ ਤੇ ਇੱਕ ਫਿਰਦਾ, ਗਿਆਰਾਂ kabootar ਸੀ ਨਾ ਇਸ ਟਾਈਮ।
ਠੀਕ ਹੈ, ਤੇ ਟਾਈਮ ਟੂਮ ਕਿੰਨੇ ਕੁ ਕਬੂਤਰਾਂ ਤੇ ਚੱਲੀ ਜਾਂਦਾ?
ਮਤਲਬ ਇੱਕ kabootar ਦਾ ਟਾਈਮ ਚੱਲ ਰਿਹਾ।
ਇੱਕ kabootar ਤੇ ਟਾਈਮ ਆ ਤੇ ਗਿਆਰਾਂ ਦੇ ਵਿੱਚ ਤੁਹਾਡਾ kabootar ਹੈਗਾ ਮਤਲਬ ਕਿ ਹਨਾ?
ਹਾਂ ਵੀਰੇ, ਇੱਕ kabootar ਆਪਣਾ ਸਹੀ ਫਿਰਦਾ।
ਠੀਕ ਹੈ, ਹੁਣ ਤੱਕ ਦੀਆਂ ਕਿਵੇਂ ਰਹੀਆਂ ਵੀਰੇ ਬਾਜ਼ੀਆਂ ਫਿਰ?
ਬਾਜ਼ੀਆਂ ਵਧੀਆ ਨੇ ਵੀਰੇ, ਚੱਲੀ ਜਾਂਦਾ ਗਾ।
ਓਕੇ ਆ ਜਮਾ?
ਹਾਂ ਵੀਰੇ।
ਚਲੋ ਵਧੀਆ ਵੀਰੇ, ਤੇ ਬਾਕੀ ਦੇਖਦੇ ਆ ਹਨਾ ਕੀ ਬਣਦਾ ਗਾ ਅੱਗੇ।
ਸਹੀ ਗੱਲ ਆ। ਹੂੰ ਆ ਖੜਾ ਬਾਈ ਕਾਪੀ ਵਾਲਾ, ਦੂਰਬੀਨ ਵਾਲਾ ਜੱਸਾ, ਇਹਨੇ ਦੱਸਣਾ ਅਪਡੇਟ ਸਾਰਾ ਆਪਾਂ ਨੂੰ।
ਬਾਕੀ ਤੁਹਾਨੂੰ ਦਿੰਦੇ ਆ ਕਿ ਅਪਡੇਟ ਜੀ ਕਿੰਨੇ kabootar ਰਹਿ ਗਏ, ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ।
ਇੱਕ ਆ ਖੜਾ ਬਾਈ ਗਿਆਨੀ।
ਇੱਕ ਆ ਗਿਆਨੀ ਵਾਲੀ ਕਾਲੀ ਲਾਲ ਕੱਛ ਦੀ।
ਪੱਲੇ ਵਾਲੀ ਕਰਦੇ, ਬਿੰਦੂ ਵਾਲੀ, ਇੱਕ ਆਹ ਹਨੀ ਵਾਲੀ ਕਰਦੇ, ਘੰਟ ਟੋਰੀ ਗਾਂਦ ਵਾਲੀ,
ਆ ਹਣੀ ਵਾਲੀ ਕਰਦੇ ਇੱਕ, ਹਣੀ ਵਾਲੀ ਫਿਰਦੀ ਇੱਧਰ। ਜੱਸੇ ਵੀਰੇ, ਜੱਸੇ ਆ ਆਪਣੇ ਵਾਲਾ ਆ ਜਾਂਦਾ।
ਇੱਕ ਗਾਗੀ ਵਾਲਾ ਕਰਦੇ।
ਆ ਕਾਲੀ ਲਾਲ ਕੱਛ ਵਾਲਾ ਕਰਦੇ। ਹਾਂ,
ਗੁਰਨੂਰ ਕੋਲਡ ਕਰਤਾ, ਗੁਰਨੂਰ ਕਰਤਾ।
ਸੁਖਪਾਲ ਸੰਨਾ ਕਿੱਥੇ ਆ? ਆ ਸੀ ਬਾਈ। ਕਰ ਅੱਠੇ ਦੇ ਅੱਠੇ ਬਾਹ ਨੇ
ਹਾਂ ਹਾਂ ਕਰਤੀ ਵੀਰੇ।
ਪਾਰ ਰਿਕਾਰਡਿੰਗ ਉਹਦੇ ਫੜਾਈ ਫੋਨ ਬਾਈ। ਬਾਕੀ ਪਹਿਲਾਂ ਵਾਲੇ ਟਾਈਮ ਵਾਲੇ ਸਭ ਕੱਟੇ ਗਏ, ਹੁਣ ਟਾਈਮ ਟੂਮ ਚ ਹੁਣ ਕੋਈ ਨਹੀਂ, ਸਾਰੇ kabootar ਕੱਟੇ ਗਏ। ਹੁਣ ਮੇਰੇ ਕੋਲ ਅੱਠ kabootar ਸਹੀ ਨੇ। ਸੁਖਪਾਲਾ ਸੰਨਾ, ਜੋਤੀ ਗਿੱਲ, ਪਿੰਦੂ ਕੋਟ, ਗਨੂਰ ਕੋਟ, ਹਰਮਨ ਕੋਟ, ਕਾਲਾ ਭਦੇਸਾ, ਚਾਹਤਵੀਰ ਗੰਗੋਰ, ਕਰਨ ਹਮੀਦੀ। ਇਹ ਅੱਠ kabootar ਸਹੀ ਨੇ ਬਾਈ, ਬਾਕੀ ਸਭ ਕੱਟੇ ਗਏ ਪਹਿਲਾਂ ਵਾਲੇ। ਆ ਫੜੀ ਕਰ। ਮੋਟਰਸਾਈਕਲ ਪਿੰਦੂ ਕੋਲਡ, ਦੂਜਾ ਨੰਬਰ ਕਰਨ ਹਮੀਦੀ, ਤੀਜਾ ਨੰਬਰ ਚਾਹਤਵੀਰ ਗੰਗੋਰ, ਚੌਥਾ ਨੰਬਰ ਗੁਰਨੂਰ ਕੋਲਡ। ਤੇ ਆ ਸੱਤ ਕਬੂਤਰਾਂ ਦੀ ਬਾਜੀ ਹੋਈ ਹੋਈ ਸੀ। ਪਿੰਦੂ ਕੋਲਡ, ਗੁਰਨੂਰ ਕੋਲਡ, ਹਰਮਨ ਕੋਲਡ, ਜੋਤੀ ਗਿੱਲ, ਚਾਹਤਵੀਰ ਗੰਗੋਰ, ਕਰਨ ਹਮੀਦੀ, ਕਾਲਾ ਭਦੇਸਾ। ਚਾਹਤਵੀਰ ਗੰਗੋਰ ਪਾਰਾ ਜੇਬ ਚ। ਕਰਨ ਹਮੀਦੀ ਆ ਪੈਸੇ ਉਹ ਇੱਕ ਵਾਰੀ ਫੜਦਾ। ਕਰਨ ਹਮੀਦੀ, ਕਾਲਾ ਭਦੇਸਾ।
ਵਿਦੇਸ਼ੀ ਵਾਲੇ ਕਿੱਥੇ ਆ? ਠੀਕ ਆ, ਸਭ ਦੇ ਪੂਰੇ ਆ। ਤੇਈ ਤੇਈ ਹਜ਼ਾਰ
ਤੇਈ ਤੇਈ ਹਜ਼ਾਰ ਰੁਪਈਆ।
ਠੀਕ ਆ, ਆਪਦੇ ਗਿਣ ਲਓ ਚਾਹੇ। ਆ ਤੇਰੇ ਕੋਲ ਇੱਕ ਦਸ ਹਜ਼ਾਰ ਦੀ ਗੁੱਟੀ ਆ, ਤੇਰਾਂ ਹਜ਼ਾਰ ਇਹਦੇ ਉੱਤੇ ਆ, ਉਹ ਜਿਹੜਾ ਥੱਲੇ ਆ।
ਕਿੱਥੇ ਵਾਲੀ ਦੂਜਾ ਨਾਮ ਦੂਜਾ ਕਿਹਦਾ ਸੀ? ਆ ਜਾਓ ਹਮੀਦੀ ਵਾਲੇ, ਆ ਜਾਓ, ਆ ਜਾਓ, ਫੋਟੋ ਤਾਂ ਕਰਾ ਲਓ।
ਹਾਂਜੀ।
ਲੱਗ ਉਹ ਹਮੀਦੀ ਆਇਓ, ਆ ਜਾਓ।
ਹਾਂ ਹਾਂ ਵੀਰੇ, ਹਾਂ।
ਇਹਦੀ ਕਰ ਦੇ ਲੈ ਲੈ ਕਰੀ।
ਹਾਂ, ਨਿਬੜ ਗਈ। ਇੱਕ ਮਿੰਟ ਵੀਰੇ, ਮੈਂ ਕਰਦਾ ਮਾੜਾ ਜਿਹਾ।
ਆ ਫੜੋ ਹਮੀਦੀ ਵਾਲੇ, ਆ ਜਾਓ ਕਰਾ। ਮੈਂ ਹੱਥ ਲਾ ਲਓ। ਆਹ ਤੇਰੀ
ਗਰੁੱਪ 'ਚ ਆ ਜਾਣਗੀਆਂ ਵੀਰੇ, ਗਰੁੱਪ 'ਚ।
ਰਵੀ, ਫੋਟੋ ਕਰਦਾ।
ਤੂੰ ਮੈਂ ਵੀਡੀਓ ਆ।
ਇੱਕ ਵਾਰੀ ਨਾਮ ਬੋਲ ਦਿਓ ਜੀ।
ਪਹਿਲਾ ਨਾਮ ਬਿੱਲੂ ਗੋਲਡ ਮੋਟਰਸਾਈਕਲ ਜੇਤੂ, ਦੂਜਾ ਨਾਮ ਹਮੀਦੀ ਕਰਨ ਕਰਨ ਹਮੀਦੀ, ਤੀਜਾ ਨਾਮ ਚਾਹਤਵੀਰ ਗਬੋਰ। ਸੱਤ ਕਬੂਤਰਾਂ ਦੀ ਬਾਜੀ ਵੱਢੀ ਗਈ, ਤਿੰਨ ਇਹਨਾਂ ਨੇ ਨਾਮ ਕਰਿਆ।
ਫੋਟੋ ਕਰ ਦਿਓ ਜੀ।
ਜੋਤ ਵਾਲੇ ਗਰੁੱਪ ਦਾ ਇਹਦਾ
ਆ ਵੀਰੇ, ਫੋਟੋ ਕਰਾ ਲਿਓ ਇੱਧਰ ਦੇਖ ਕੇ।
ਦੇਖਿਓ, ਫੋਟੋ ਕਰਾ ਲਈ ਇੱਕ।
ਸਨਮਾਨ ਨੇ।
ਠੀਕ ਹੈ ਜੀ।
ਲਿਆ ਵੀ ਆ ਕਹਿਣਾ ਤੰਨੇ ਆ ਕਹਿਣਾ ਚਾਹਤਵੀਰ ਗਬੋਰ ਵਾਲੇ ਨਾਲ ਆ ਜਾਓ, ਕਰਾ ਦਿਓ ਵੀ।
ਆ ਮੁੰਡੇ ਦੇ ਘਰੇ ਆ ਵੀਰੇ।
ਆ ਜਾ ਆ ਜਾ ਤੰਨਿਆ ਬਾਬਾ, ਆ ਜਾ ਓਏ,
ਦੋ ਮਿੰਟ ਰੁਕ, ਫੋਟੋ ਤਾਂ ਕਰਾ ਲੈਣ ਦੇਣਾ।
ਆ ਜਾ ਕਤਰਾ।
ਉਹ ਦੂਜਾ ਕਿੱਧਰ ਗਿਆ ਮੜਾ?
ਆ ਜਾਣਗੇ ਬੰਦੇ ਤਾਂ ਬਥੇਰੇ ਕਾਲ।
ਆ ਸਰੀ ਓਏ, ਕੱਪ ਲੈ ਕੇ ਆ ਜਾ ਭਾਵੇਂ ਨਾ ਵੱਡੀ ਜਾਨੀ ਫੋਟੋ।
ਆ ਜਾ।
ਬਸ ਠੀਕ ਹੈ, ਦੇਖੋ ਜੀ ਸਾਹਮਣੇ। ਠੀਕ ਹੈ ਜੀ।
ਲਓ ਜੀ, ਵਧਾਈਆਂ ਜੀ ਤੁਹਾਨੂੰ। ਪੈਸੇ ਮੇਰੇ ਕੋਲੇ। ਪਹਿਲਾ ਮੋਟਰਸਾਈਕਲ ਆ ਉਹਦਾ, ਕੱਪ ਉਹਦਾ ਇੱਕ ਪਹਿਲਾ ਪਹਿਲਾ ਬਿੰਦੂ ਦੇ ਆ ਜਾ ਤੰਨੇ। ਇਹ ਵਾਧੇ ਵਾਲਾ ਤਾਂ ਲੈ ਵੀ ਆ ਜਾ, ਦੇ ਤੂੰ ਦੇ ਦੇ। ਮੈਂ ਵਾਧੇ ਵਾਲਾ ਵੀ ਇਹਨਾਂ ਦਾ ਹੀ ਹੈ। ਲਓ ਜੀ, ਵਧਾਈਆਂ, ਜਿਉਂਦੇ ਵਸਦੇ ਰਹੋ, ਰੱਬ ਲੰਮੀ ਉਮਰ ਦੇ।
ਓਕੇ ਜੀ।
ਉਹ ਤਾਂ ਸੈੱਟ ਆਪਣਾ ਆਪਾਂ ਉਹ ਕਲੀਅਰ ਕਰਾਉਣਾ, ਤੁਸੀਂ ਜਾਣਾ ਵਗ ਜਾਓ, ਪੈਸੇ ਲੈ।
ਉਹ ਦੇ ਬਾਈ।